ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਹੋਣ ਜਾ ਰਹੀਆਂ ਹਨ ਔਰ ਲੋਕ ਸਭਾ ਚੋਣਾਂ ਦੇ ਵਿੱਚ ਇਸ ਵਾਰ ਲੋਕਾਂ ਦਾ ਕੀ ਮੂਡ ਹੈ, ਅਸੀਂ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਇਸ ਵਾਰ ਕਿਸ ਦੀ ਹਵਾ ਹੈ। ਅੱਜ ਅਸੀਂ ਅੰਮ੍ਰਿਤਸਰ ਹਾਲ ਬਾਜ਼ਾਰ ਦੇ ਮੌਜੂਦ ਵਿੱਚ ਮੌਜੂਦ ਹਾਂ ਤੇ ਗੱਲਬਾਤ ਜਿਸ ਤਰ੍ਹਾਂ ਕਿ ਲੋਕਾਂ ਨਾਲ ਕਰਦੇ ਹਾਂ। ਆਓ ਅਸੀਂ ਤੁਹਾਨੂੰ ਲੈ ਚੱਲਦੇ ਹਾਂ। ਹਾਂਜੀ ਭਾਜੀ, ਕੀ ਨਾਮ ਕੀ ਆਪਣਾ ਜੀ? ਹਾਂਜੀ, ਜਿਸ ਤਰ੍ਹਾਂ ਕਿ ਲੋਕ ਦੱਸਣ ਤੋਂ ਵੀ ਪਰਹੇਜ਼ ਕਰ ਰਹੇ ਨੇ ਤੇ ਆਓ ਅਸੀਂ ਹੋਰ ਵੀ ਕਿਸੇ ਦੇ ਨਾਲ ਗੱਲਬਾਤ ਕਰਦੇ ਹਾਂ। ਤੇ ਹਾਂਜੀ ਭਾਜੀ, ਕੀ ਨਾਮ ਕੀ ਆਪਣਾ?
ਰਮੇਸ਼ ਕੁਮਾਰ।
ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਚੁਣਾਵ ਸਿਰ ਤੇ ਨੇ ਤੇ ਇਸ ਵਾਰ ਕਿਸ ਦੀ ਹਵਾ ਹੈ?
ਹਾਂਜੀ, ਇਸ ਕਿਸ ਦੀ ਬਾਗੀ ਹੈ? ਇਸ ਭਾਈ ਆਮ ਪਾਰਟੀ ਦੀ ਬਾਗੀ ਹੈ।
ਨਹੀਂ, ਕਾਰਨ?
ਕਾਰਨ ਕੁਛ ਨਹੀਂ ਭਾਈ ਕਹਿ ਸਕਦੇ ਆਪਾਂ।
ਕਾਰਨ ਕੁਝ ਵੀ ਨਹੀਂ ਕਹਿ ਸਕਦੇ, ਆਮ ਆਦਮੀ ਪਾਰਟੀ ਦਾ। ਹਾਂਜੀ ਭਾਜੀ, ਕੀ ਨਾਮ ਕੀ ਆਪਣਾ?
ਅਨਿਲ ਜੀ।
ਸਰ, ਕੀ ਕਿਵੇਂ ਦੇਖਦੇ ਹੋ ਜਿਸ ਤਰ੍ਹਾਂ ਲੋਕ ਸਭਾ ਚੋਣ ਜਿਸ ਤਰ੍ਹਾਂ ਸਿਰ ਤੇ ਹੀ ਨੇ ਔਰ ਕਿਸ ਦੀ ਹਵਾ ਹੈ?
ਹਾਂਜੀ। ਸਰ, ਬੀਜੇਪੀ ਦੀ ਹਵਾ ਜੀ।
ਸਰ, ਕਾਰਨ?
ਕਾਰਨ ਬੀਜੇਪੀ, ਸੈਂਟਰ ਗਵਰਨਮੈਂਟ ਬੀਜੇਪੀ ਦੀ ਹੈਗੀ ਹੈ ਸਰ। ਇੱਥੇ ਬੀਜੇਪੀ ਆਏ ਤਾਂ ਬੈਨੀਫਿਟ ਹੀ ਮਿਲੇਗਾ ਸਰ ਉਹਦਾ।
ਜਿਸ ਤਰ੍ਹਾਂ ਕਿ ਇਹਨਾਂ ਦਾ ਆਖਣਾ ਹੈ ਕਿ ਬੀਜੇਪੀ ਆਏਗੀ ਤੇ ਬੈਨੀਫਿਟ ਹੀ ਮਿਲੇਗਾ। ਆਓ ਅਸੀਂ ਹੋਰ ਵੀ ਕਿਸੇ ਦੇ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਵੀਰੇ, ਬਣੀ ਆਪਣੀ ਵੋਟ?
ਹਾਂਜੀ ਭਾਜੀ।
ਹਾਂਜੀ, ਤੇ ਕਿਹਨੂੰ ਐਤਕੀ ਵੋਟ ਪਾਈ ਜਾਏਗੀ?
ਸਰ, ਉਹ ਹੁਣ ਮੌਕੇ ਸਿਰ ਹੀ ਪਤਾ ਚੱਲੇਗਾ, ਇਸ ਤਰ੍ਹਾਂ ਆਪਾਂ ਕੁਛ ਨਹੀਂ ਕਹਿਣਾ।
ਮੌਕਾ ਤਾਂ ਹੁਣ ਰਹਿ ਗਏ ਦੋ ਦਿਨ।
ਸ਼ਾਇਦ ਦੇਖੋ ਆਪਣੇ ਕਾਂਗਰਸ ਹੀ ਆ।
ਅੱਛਾ, ਕਾਂਗਰਸ ਨੂੰ ਵੋਟ ਪਾਈ ਜਾਏਗੀ। ਹਾਂਜੀ, ਆਓ ਅਸੀਂ ਹੋਰ ਵੀ ਕਿਸੇ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਭਾਜੀ, ਕੀ ਨਾਮ ਕੀ ਆਪਣਾ ਜੀ?
ਹਾਂਜੀ, ਮਨਜਿੰਦਰ।
ਕਿਵੇਂ ਦੇਖਦੇ ਹੋ ਜਿਸ ਤਰ੍ਹਾਂ ਲੋਕ ਸਭਾ ਚੋਣ ਜਿਸ ਤਰ੍ਹਾਂ ਸਿਰ ਤੇ ਹੀ ਨੇ ਔਰ ਕਿਸ ਦੀ ਹਵਾ ਹੈਗੀ ਜੇ?
Sorry sir.
ਅੱਛਾ, ਦੱਸਣ ਤੋਂ ਵੀ ਕਈ ਲੋਕ ਪਰਹੇਜ਼ ਕਰ ਰਹੇ ਨੇ। ਹਾਂਜੀ ਭਾਜੀ, ਕੀ ਨਾਮ ਕੀ ਆਪਣਾ ਜੀ?
ਰੁਪਿੰਦਰ ਸਿੰਘ।
ਸਰ, ਕਿਸ ਜਿਸ ਤਰ੍ਹਾਂ ਲੋਕ ਸਭਾ ਚੋਣ ਸਿਰ ਤੇ ਹੀ ਨੇ ਤਾਂ ਕਿਸ ਦੀ ਹਵਾ ਹੈਗੀ ਜੀ?
ਇੱਥੇ ਜੀ ਸਰ ਆਮ ਆਦਮੀ ਪਾਰਟੀ ਆਏਗੀ ਸਰ।
ਸਰ, ਕਾਰਨ? ਸਰ,
ਕਾਰਨ ਲੋਕਾਂ ਨੂੰ ਫੈਸਿਲਿਟੀਆਂ ਬਹੁਤ ਮਿਲ ਰਹੀਆਂ ਭਾਜੀ।
ਜਿਸ ਤਰ੍ਹਾਂ ਕਿਹੜੀ ਕਿਹੜੀ ਫੈਸਿਲਿਟੀ ਹੈ, ਕੁਝ ਦੱਸ ਸਕਦੇ?
ਦੇਖੋ ਤੁਸੀਂ ਆਮ ਤੁਸੀਂ ਦੇਖ ਰਹੇ ਹੋ, ਤੁਸੀਂ ਮੀਡੀਅਮ ਵਰਗ ਨੂੰ, ਲੋਅਰ ਵਰਗ ਨੂੰ, ਜਿਵੇਂ ਬਿਜਲੀਆਂ ਦੇ ਬਿੱਲ ਨਹੀਂ ਆ ਰਹੇ ਲੋਕਾਂ ਦੇ, ਹੋਰ ਫੈਸਿਲਿਟੀਆਂ ਮਿਲ ਰਹੀਆਂ ਉਹਨਾਂ ਨੂੰ। ਉਹ ਕਹਿੰਦੇ ਜੀ ਅਸੀਂ ਤਾਂ ਇਹਨਾਂ ਨੂੰ ਹੀ ਪਾਣੀ ਹੈ, ਬਾਕੀ ਕੋਈ ਪਾਰਟੀਆਂ ਨੇ ਸਾਡੇ ਨਾਲ ਵਾਅਦੇ ਪੂਰੇ ਨਹੀਂ ਕੀਤੇ। ਆਪਾਂ ਤਾਂ ਰੁਝਾਨ ਹੀ ਲੋਕਾਂ ਨੂੰ, ਸਾਡੇ ਕੋਲ ਕਸਟਮਰ ਆਉਂਦੇ, ਰੁਝਾਨ ਹੀ ਲੈਂਦੇ ਹਾਂ। ਸਾਰੇ ਕਹਿ ਰਹੇ ਆਮ ਆਦ- ਆਮ ਆਦਮੀ ਪਾਰਟੀ ਆਏਗੀ।
ਆਮ ਆਦਮੀ ਪਾਰਟੀ ਨੂੰ ਵੋਟ ਪਾਈ ਜਾਏਗੀ। ਹਾਂਜੀ ਭਾਜੀ, ਕੀ ਨਾਮ ਕੀ ਆਪਣਾ ਜੇ ਤੇ ਕੀ ਕਹਿਣਾ ਚਾਹੁੰਦੇ ਹੋ ਜਿਸ ਤਰ੍ਹਾਂ ਤੁਹਾਨੂੰ ਪਤਾ ਲੋਕ ਸਭਾ ਚੋਣ ਸਿਰ ਤੇ ਹੀ ਨੇ?
ਸਰ, ਜਿੰਨੇ ਚਾਰ ਵਾਅਦਿਆਂ ਤੇ ਬੀਜੇਪੀ ਨੇ ਆਪਣਾ ਖੇਲ ਖੇਲਿਆ ਸੀ ਕਿ ਚਾਰ ਵਾਅਦੇ ਅਸੀਂ ਪੂਰੇ ਕਰਾਂਗੇ, ਮੋਦੀ ਸਾਹਿਬ ਨੇ ਤੇ ਕਾਲਾ ਧਨ ਲਿਆਵਾਂਗੇ, ਬੇਰੁਜ਼ਗਾਰੀ ਦੂਰ ਖਤ- ਕਰਾਂਗੇ, ਦੋ ਕਰੋੜ ਲੋਕਾਂ ਨੂੰ ਅਸੀਂ ਰੁਜ਼ਗਾਰ ਦੇਵਾਂਗੇ, ਮਹਿੰਗਾਈ ਘਟਾਵਾਂਗੇ, ਜਿਨ੍ਹਾਂ ਵਿੱਚੋਂ ਚਾਰ ਵਾਅਦਿਆਂ ਚੋਂ ਇੱਕ ਵਾਅਦਾ ਵੀ ਪੂਰਾ ਨਹੀਂ ਕੀਤਾ। ਔਰ ਜੋ ਸਾਡੇ ਭਗਵੰਤ ਮਾਨ ਜੀ ਕੇਜਰੀਵਾਲ ਹੈ, ਉਹਨਾਂ ਤੇ ਜ਼ਬਰਦਸਤੀ ਆਰੋਪ ਲਾ ਕੇ ਧੱਕੇਸ਼ਾਹੀ ਦੇ ਨਾਲ ਅੰਦਰ ਕੀਤਾ, ਜਿਹੜਾ ਜਨਤਾ ਦੇ ਵਿੱਚ ਬਹੁਤ ਜ਼ਿਆਦਾ ਉਹਨਾਂ ਨੂੰ ਰੋਸ ਹੈਗਾ। ਇਸ ਕਰਕੇ ਅਸੀਂ ਮਤਲਬ ਉਹਨਾਂ ਦੀ ਇਸ ਗੱਲ ਦੀ ਨਿੰਦਿਆ ਕਰਨੇ ਆ, ਕਿਉਂਕਿ ਜੇ ਮੈਦਾਨ ਵਿੱਚ ਆਉਣਾ ਤੇ ਸ਼ਰੇਆਮ ਆਓ। ਉਹਨਾਂ ਨੂੰ ਅੰਦਰ ਕਰਨ ਦਾ, ਸੀਐਮ ਨੂੰ ਅੰਦਰ ਕਰਨ ਦਾ, ਜਾਂ ਮਤਲਬ ਜਿੰਨੇ ਵੀ ਐਮਐਲਏ ਉਹਨਾਂ ਦੇ ਨੇ, ਉਹਨਾਂ ਸਾਰਿਆਂ ਤੇ, ਵਿਰੋਧੀਆਂ ਤੇ ਕਾਰਵਾਈ ਕਿਉਂ ਹੁੰਦੀ ਹੈ? ਇਹ ਸਾਰੇ ਦੁੱਧ ਦੇ ਧੋਤੇ ਹੋਏ ਨੇ, ਉਹਨਾਂ ਤੇ ਉਹਨਾਂ ਦੇ ਵੀ ਐਮਐਲਏ ਤੇ ਕਾਰਵਾਈ ਕੀਤੀ ਜਾਵੇ।
ਪਰ ਜਿਸ ਤਰ੍ਹਾਂ ਇਹਨਾਂ ਦਾ ਆਖਣਾ ਹੈ ਕਿ ਆਮ ਆਦਮੀ ਪਾਰਟੀ ਨੂੰ ਵੋਟ ਪਾਈ ਜਾਏਗੀ। ਹਾਂਜੀ ਭਾਜੀ, ਕੀ ਨਾਮ ਕੀ ਜੀ ਆਪਣਾ?
ਦਵਿੰਦਰ ਸਿੰਘ ਜੀ।
ਤਾਂ ਤੁਹਾਨੂੰ ਪਤਾ ਜਿਸ ਤਰ੍ਹਾਂ ਇਲੈਕਸ਼ਨ ਸਿਰ ਤੇ ਹੀ ਨੇ ਔਰ ਕਿਸ ਦੀ ਹਵਾ ਚੱਲ ਰਹੀ ਹੈ, ਤੁਹਾਡੀ ਵੋਟ ਕਿਹਨੂੰ ਕਿਹਨੂੰ ਪਾਈ ਜਾਏਗੀ?
ਦੇਖੋ ਜੀ, ਇਹ ਤਾਂ ਮੈਂ ਅਜੇ ਨਹੀਂ ਦੱਸ ਸਕਦਾ ਕਿਉਂਕਿ ਇਹ ਗੱਲ ਸੀਕ੍ਰੇਟ ਵਾਲੀ ਗੱਲ ਹੈ। ਇਹ ਤਾਂ ਉਸੇ ਦਿਨ ਹੀ ਤੁਹਾਨੂੰ ਦੱਸਾਂਗੇ ਵੋਟ ਪਾਉਣ ਤੋਂ ਬਾਅਦ।
ਇਹ ਜਿਸ ਤਰ੍ਹਾਂ ਕਿ ਦੱਸਣ ਤੋਂ ਵੀ ਪਰਹੇਜ਼ ਕਰ ਰਹੇ ਨੇ, ਦੱਸਿਆ ਜਾਂਦਾ ਹੈ ਕਿ ਵੋਟ ਪਾਉਣ ਤੋਂ ਬਾਅਦ ਹੀ ਦੱਸਿਆ ਜਾਏਗਾ। ਹਾਂਜੀ ਭਾਜੀ, ਕੀ ਨਾਮ ਕੀ ਆਪਣਾ?
ਪਰਮਜੀਤ ਸਿੰਘ ਜੀ।
ਔਰ ਕਿਹਦੀ ਹਵਾ ਚੱਲ ਰਹੀ ਹੈ ਇਸ ਵਾਰ?
ਦੇਖੋ ਜੀ, ਇਸ ਟਾਈਮ ਤੇ ਮਤਲਬ ਕਿ ਜੋ ਸੈਂਟਰ ਦਾ ਹਾਲ ਹੈ, ਉਹਦੇ ਵਾਸਤੇ ਚੇਂਜ ਹੈਗੀ। ਚੇਂਜ ਨਾਲ ਫਿਰ ਕੁਝ ਵੀ ਹੋ ਸਕਦਾ।
ਕੁਝ ਵੀ ਹੋ ਸਕਦਾ। ਵੈਸੇ ਤੁਹਾਡੇ ਮੁਤਾਬਕ ਫਿਰ ਵੀ ਕਿਹੜੀ ਚੇਂਜ?
ਬਸ।
ਮਤਲਬ ਚੇਂਜ ਹੈ ਜਿਸ ਤਰ੍ਹਾਂ ਕਿ ਅਹ,
ਔਜਲਾ ਸਾਹਿਬ ਕੱਢਣਗੇ।
ਹਾਂਜੀ,
ਸੀਟ ਔਜਲਾ ਸਾਹਿਬ ਕੱਢਣਗੇ, ਭਾਵੇਂ ਅਸੀਂ ਵੋਟ ਕਿਸੇ ਨੂੰ ਪਾਈਏ, ਜੋ ਇਸ ਵੇਲੇ ਨਹੀਂ ਉਹਦੇ ਬਾਰੇ ਦੱਸਾਂਗੇ, ਲੇਕਿਨ ਜਨਰਲ ਵਿਊ ਇਹ ਹੈ ਕਿ ਸੀਟ ਕਾਂਗਰਸ ਕੱਢੇਗੀ।
ਪਰ ਸਰ ਕਾਰਨ ਜਿਸ ਤਰ੍ਹਾਂ ਦੋ ਵਾਰ ਸੰਸਦ ਦੇ ਵਿੱਚ ਵੀ ਰਹਿ ਚੁੱਕੇ ਨੇ, ਕਿ ਤੁਸੀਂ ਸੰਤੁਸ਼ਟ ਹੋ ਸਰ ਉਹਨਾਂ ਦੇ ਕੰਮਾਂ ਤੋਂ?
ਬਿਲਕੁਲ ਠੀਕ, ਉਹ ਉਹ ਬੰਦਾ ਆਵਾਜ਼ ਉਠਾਉਂਦਾ, ਉੱਥੇ ਬੋਲਦਾ।
ਚਲੋ ਆਓ ਅਸੀਂ ਹੋਰ ਵੀ ਕਿਸੇ ਦੇ ਨਾਲ। ਹਾਂਜੀ ਭਾਜੀ, ਕੀ ਨਾਮ ਕੀ ਆਪਣਾ ਤੇ ਕੀ ਕਹਿਣਾ ਚਾਹੁੰਦੇ ਹੋ, ਜਿਸ ਤਰ੍ਹਾਂ ਕਿਸ ਦੀ ਹਵਾ ਚੱਲ ਰਹੀ ਹੈ?
ਸਰ, ਹਵਾ ਜਿਸ ਹਿਸਾਬ ਨਾਲ ਇਸ ਵੇਲੇ ਅੰਮ੍ਰਿਤਸਰ 'ਚ ਜੋ ਚੱਲ ਰਿਹਾ, ਹਵਾ ਤੇ ਔਜਲਾ ਸਾਹਿਬ ਦੀ ਹੈ। ਬਾਕੀ ਅਸੀਂ ਤਾਂ ਕਹਿੰਦੇ ਜਿਸ ਦਾ ਸੈਂਟਰ ਹੋਵੇ, ਲੋਕਲ ਸਰਕਾਰ ਵੀ ਉਹਦੀ ਹੋਵੇ ਤੇ ਸ਼ਹਿਰ ਦੀ ਡਿਵੈਲਪਮੈਂਟ ਜ਼ਰਾ ਜ਼ਿਆਦਾ ਹੋ ਜਾਂਦੀ।
ਪਰ ਤੁਹਾਡੇ ਵੱਲੋਂ ਕਿਹਨੂੰ ਮਤਦਾਨ ਦਿੱਤਾ ਜਾਏਗਾ?
ਦੇਖੋ, ਇਹ ਤਾਂ ਇੱਕ ਹਿਡਨ ਚੀਜ਼ ਹੈਗੀ ਹੈ ਤੇ ਮੌਕੇ 'ਤੇ ਹੀ ਦੇਖਾਂਗੇ ਕਿਹਨੂੰ ਦੇਣਾ, ਲੇਕਿਨ ਜੋ ਵੀ ਸੈਂਟਰ ਹੋਏ, ਅਸੀਂ ਤਾਂ ਚਾਹੁੰਦੇ ਕਿ ਸੈਂਟਰ ਦੇ ਨਾਲ ਹੀ ਅਗਰ ਸਾਡਾ ਸ਼ਹਿਰ ਵੀ ਚੱਲੇ ਤੇ ਉਹਦਾ।
ਪਰ ਮੁੱਦੇ ਕਿਹੜੇ ਹੋਣੇ ਚਾਹੀਦੇ ਨੇ?
ਸਰ, ਮੁੱਦੇ ਜੋ ਇਹ ਇੱਕ ਜਿਹੜੇ ਇਲੈਕਸ਼ਨ ਹੋ ਰਹੇ ਨੇ, ਇਹ ਇੱਕ ਇੱਕ ਕੋਈ ਸੀ ਐਮ ਜਾਂ ਛੋਟੇ ਲੈਵਲ ਦੇ ਇਲੈਕਸ਼ਨ ਨਹੀਂ ਹੈਗੇ। ਇਹ ਇੱਕ ਆਪਣੇ ਦੇਸ਼ ਦੀ ਕੰਟਰੀ ਦਾ ਜੋ ਆਪਾਂ ਚਾਹੁੰਦੇ ਹਾਂ ਕਿ ਮੁੱਦੇ 'ਚ ਕਈ ਕਈ ਤਰ੍ਹਾਂ ਦੇ ਜਿਸ ਤਰ੍ਹਾਂ।
ਜਿਸ ਤਰ੍ਹਾਂ ਕਿ ਦੱਸਣ ਤੋਂ ਵੀ ਪਰਹੇਜ਼ ਕਰ ਰਹੇ ਨੇ। ਆਓ ਅਸੀਂ ਹੋਰ ਵੀ ਕਿਸੇ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਉਹਨਾਂ ਦਾ ਕੀ ਆਖਣਾ ਹੈ। ਹਾਂਜੀ ਭਾਜੀ, ਕੀ ਨਾਮ ਕੀ ਆਪਣਾ ਤੇ ਕੀ ਕਹਿਣਾ ਚਾਹੁੰਦੇ ਹੋ, ਜਿਸ ਤਰ੍ਹਾਂ ਚੁਣਾਵ ਸਿਰ ਤੇ ਹੀ ਨੇ, ਉਹ ਕਿਹਦੀ ਹਵਾ ਚੱਲ ਰਹੀ ਹੈ?
ਝਾੜੂ ਦੀ ਹਵਾ ਚੱਲਦੀ ਜ਼ਿਆਦਾ, ਆਮ ਪਾਰਟੀ।
ਸਰ ਕਾਰਨ?
ਕਾਰਨ ਬੱਤੀ ਫਰੀ ਦਿੱਤੀ ਉਹਨਾਂ ਨੇ, ਦਵਾਈਆਂ ਫਰੀ, ਬੱਤੀ ਫਰੀ, ਦਵਾਈਆਂ ਫਰੀ।
ਹਾਂਜੀ, ਮਤਲਬ ਤੁਹਾਡੀ ਵੋਟ ਜਿਹੜੀ ਕਿਹਨੂੰ ਪਾਈ ਜਾਏਗੀ?
ਅਸੀਂ ਪਾਣੀ ਆਮ ਪਾਰਟੀ ਨੂੰ।
ਜਿਸ ਤਰ੍ਹਾਂ ਆਮ ਆਦਮੀ ਪਾਰਟੀ ਨੂੰ ਹੀ ਵੋਟ ਪਾਈ ਜਾਏਗੀ। ਆਓ ਅਸੀਂ ਹੋਰ ਵੀ ਗੱਲਬਾਤ ਕਰਦੇ ਹਾਂ ਕਿ ਉਹਨਾਂ ਦਾ ਕੀ ਆਖਣਾ। ਵੀਰੇ, ਵੋਟ ਬਣੀ ਹੈ?
ਹਾਂਜੀ, ਬਣੀ ਭਾਜੀ।
ਕਿਹਨੂੰ ਪਾਈ ਜਾਏਗੀ, ਹਵਾ ਕਿਹਦੀ ਚੱਲ ਰਹੀ ਹੈ?
ਹਵਾ ਤੇ ਭਾਜੀ ਹੁਣ ਕੀ ਦੱਸੀਏ, ਹਵਾ ਸਾਰੇ ਸਾਰੇ ਚੱਲਣ ਦੀ ਬੰਦਿਆਂ ਦੀ।
ਤੇ ਤੁਹਾਡੀ ਵੋਟ ਕਿਹਨੂੰ ਪਾਈ ਜਾਏਗੀ?
ਮੇਰੀ ਭਾਜੀ ਆਪਣੀ ਤਾਂ ਕਾਂਗਰਸ ਹੀ ਆ।
ਮਤਲਬ ਕਿਉਂ, ਕਾਰਨ ਕੀ ਹੈ?
ਭਾਜੀ ਆਪਣੀ ਕਾਂਗਰਸ ਹੀ, ਸ਼ੁਰੂ ਤੋਂ ਕਾਂਗਰਸ ਪਾਉਂਦੇ ਕਾਂਗਰਸ।
ਸ਼ੁਰੂ ਤੋਂ ਕਾਂਗਰਸ ਨੂੰ ਵੋਟ ਪਾ ਰਹੇ ਨੇ। ਆਓ ਤੁਹਾਡੀ ਬਣੀ ਵੀਰੇ ਵੋਟ, ਕਿਹਨੂੰ ਪਾਈ ਜਾਏਗੀ?
ਝਾੜੂ ਨੂੰ।
ਕੀ ਕਾਰਨ? ਕਾਰਨ
ਸੁਵਿਧਾ।
ਕਿਹੜੀ ਕਿਹੜੀ ਸੁਵਿਧਾ ਦਿੱਤੀ ਗਈ ਉਹਨਾਂ ਵੱਲੋਂ?
ਸਾਰੀਆਂ ਹੈਗੀਆਂ, ਨੌਕਰੀਆਂ ਹੈਗੀਆਂ, ਸਾਰਾ ਕੁਛ ਹੈਗਾ। ਝਾੜੂ ਨਾਲ।
ਅੱਛਾ, ਸਾਰੀਆਂ ਸੁਵਿਧਾ ਦਿੱਤੀਆਂ ਗਈਆਂ। ਹਾਂ ਭਾਜੀ, ਕੀ ਨਾਮ ਕੀ ਆਪਣਾ ਤੇ ਕੀ ਕਹਿਣਾ ਚਾਹੁੰਦੇ ਹੋ?
ਆਪਣਾ ਫੁੰਮਨ ਸਿੰਘ ਨਾਂ ਹੈ ਜੀ।
ਹਾਂਜੀ ਹਾਂਜੀ ਕਿਹਨੂੰ ਵੋਟ ਪਾਈ?
ਹਾਂਜੀ, ਅਸੀਂ ਆਮ ਆਦ ਆਮ ਆਦਮੀ ਪਾਰਟੀ ਨੂੰ ਪਾਵਾਂਗੇ।
ਕਾਰਨ?
ਕਾਰਨ ਹੈਗੇ ਬਿਜਲੀ ਦੇ ਬਿੱਲ ਮਾਫ ਹੋਏ ਨੇ।
ਬਿਜਲੀ ਦੇ ਬਿੱਲ ਮਾਫ ਹੋਏ ਨੇ। ਆਓ ਅਸੀਂ ਹੋਰ ਵੀ ਕਿਸੇ ਦੇ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਭਾਜੀ, ਕੀ ਨਾਮ ਕੀ ਆਪਣਾ, ਕੀ ਕਹਿਣਾ ਚਾਹੁੰਦੇ ਹੋ? ਜਿਸ ਤਰ੍ਹਾਂ ਇਲੈਕਸ਼ਨ ਸਿਰ ਤੇ ਨੇ, ਕਿਹਦੀ ਹਵਾ ਚੱਲ ਰਹੀ ਹੈ ਔਰ ਕਿਹਦੀ ਕਿਹਦੀ ਤੁਹਾਨੂੰ ਤੁਹਾਡੀ ਵੋਟ ਕਿਹਨੂੰ ਪਾਈ ਜਾਏਗੀ?
ਮੈਂ ਤੇ ਕਾਂ- ਕਾਂਗਰਸ ਨੂੰ ਪਾਵਾਂਗਾ ਜੀ।
ਸਰ, ਕਾਰਨ?
ਕਾਰਨ ਮੈਂ ਸ਼ੁਰੂ ਤੋਂ ਕਾਂਗਰਸ ਮਾਈਂਡਡ ਬੰਦਾ ਆ।
ਸ਼ੁਰੂ ਤੋਂ ਕਾਂਗਰਸ ਦੇ ਵਿੱਚ ਨੇ ਤੇ ਕਾਂਗਰਸ ਨੂੰ ਹੀ ਵੋਟ ਪਾਈ ਜਾਏਗੀ, ਕੰਮਾਂ ਕਾਰਾਂ ਨੂੰ ਦੇਖ ਕੇ ਨਹੀਂ ਪਾਈ ਜਾਏਗੀ ਵੋਟ। ਹਾਂਜੀ ਮੈਮ, ਕੀ ਨਾਮ ਕੀ ਆਪਣਾ ਤੇ ਕੀ ਕਹਿਣਾ ਚਾਹੁੰਦੇ ਹੋ? ਜਿਸ ਤਰ੍ਹਾਂ ਹਵਾ ਤੁਹਾਨੂੰ ਪਤਾ ਇਸ ਟਾਈਮ ਤੇ ਕਿਹਦੀ ਚੱਲ ਰਹੀ ਨੇ?
ਇਹ ਤੇ ਮੈਂ ਨਹੀਂ ਦੱਸ ਸਕਦੀ, ਇਹ ਤੇ ਮੇਰੇ ਹਸਬੈਂਡ ਹੀ ਦੱਸ ਸਕਦੇ ਆ।
ਹਾਂਜੀ ਮੈਮ, ਕੀ ਨਾਮ ਕੀ ਆਪਣਾ, ਕੀ ਕਹਿਣਾ ਚਾਹੁੰਦੇ ਹੋ? ਜਿਸ ਤਰ੍ਹਾਂ ਤੁਹਾਡੀ ਵੋਟ ਕਿਹਨੂੰ ਪਾਈ ਜਾਏਗੀ?
ਮੈਂ ਕਿਸੇ ਨੂੰ ਵੀ ਨਹੀਂ ਪਾਣਾ ਇਸ ਵਾਰ।
ਮੈਮ, ਕੀ ਕਾਰਨ? ਵੋਟ ਤਾਂ ਪਾਣੀ ਚਾਹੀਦੀ ਹੈ।
ਵੋਟਰ ਆਈਡੀ ਨਹੀਂ ਬਣੀ ਹਲੇ ਤੱਕ।
ਵੋਟਰ ਆਈਡੀ ਨਹੀਂ ਬਣੀ। ਆਓ ਅਸੀਂ ਹੋਰ ਵੀ ਗੱਲਬਾਤ ਕਰਦੇ ਹਾਂ। ਹਾਂਜੀ ਭਾਜੀ, ਕੀ ਨਾਮ ਕੀ ਆਪਣਾ ਤੇ ਕਿਹਦੀ ਹਵਾ ਚੱਲ ਰਹੀ ਹੈ?
ਦੇਖੋ ਜੀ, ਹਰ ਵਾਰੀ ਅਸੀਂ ਬੀਜੇਪੀ ਨੂੰ ਅ, ਦੋ ਵਾਰੀ ਹੋ ਗਿਆ ਗਲਤ ਕੀਤਾ, ਐਤਕੀ ਉਹਨਾਂ ਨੂੰ ਇੱਕ ਵਾਰੀ ਮੌਕਾ ਜ਼ਰੂਰ ਦੇਣਾ ਚਾਹੀਦਾ।
ਪਰ ਸਰ, ਕਾਰਨ ਕੀ ਹੈ? ਲੋਕ ਜਾਗਰੂਕ ਕਿਉਂ ਨਹੀਂ ਹੈ? ਜੇ ਬੀਜੇਪੀ ਸੈਂਟਰ ਦੇ ਵਿੱਚ ਹੈ, ਕਿਉਂ ਨਹੀਂ ਬੀਜੇਪੀ ਨੂੰ ਇੱਥੇ ਪੰਜਾਬ ਦੇ ਵਿੱਚ ਲਾਈਕ ਕੀਤਾ ਜਾ ਰਿਹਾ?
ਫਿਰ ਆਪਣਾ ਨੁਕਸਾਨ ਆਪ ਕਰਨਗੇ। ਦੇਖੋ, ਪਹਿਲੇ ਜੇਤਲੀ ਸਾਹਿਬ ਨੂੰ ਹਰਾਇਆ, ਉਸ ਤੋਂ ਬਾਅਦ ਪੁਰੀ ਸਾਹਿਬ ਨੂੰ ਹਰਾਇਆ, ਹੁਣ ਹੈ ਕਿ ਤੀਜਾ ਚਾਂਸ ਆਇਆ ਫੇਰ ਇਹਨਾਂ ਨੂੰ, ਫਿਰ ਇੱਕ ਵਧੀਆ ਚਿਹਰਾ ਉਹਨਾਂ ਨੂੰ ਦਿੱਤਾ ਗਿਆ ਸਾਡੇ ਅੰਮ੍ਰਿਤਸਰ ਵਾਸਤੇ, ਇਹਦਾ ਹੀ ਭਲਾ ਹੋਏਗਾ।
ਪਰ ਜਿਸ ਤਰ੍ਹਾਂ ਕਿ ਅੱਜ ਕਿਸਾਨਾਂ ਵੱਲੋਂ ਉਹਨਾਂ ਦਾ ਮਤਲਬ ਘਰ ਦਾ ਘਿਰਾਵ ਵੀ ਕੀਤਾ ਗਿਆ ਹੈ,
ਕਿਸਾਨਾਂ ਵੱਲੋਂ ਤਾਂ ਦੇਖੋ ਉਹਨਾਂ ਦੀ ਹਰ ਚੀਜ਼ 'ਚ ਪ੍ਰੋਬਲਮ ਹੈ। ਦੇਖੋ, ਵਪਾਰੀ ਵਰਗ ਕਿੰਨਾ ਨੁਕਸਾਨ ਹੋਇਆ। ਤੁਹਾਡੇ ਸਾਹਮਣੇ ਚਾਲੀ ਦਿਨ ਟ੍ਰੇਨਾਂ ਪੰਜਾਬ 'ਚ ਬੰਦ ਰਹੀਆਂ, ਜੇ ਐਂਡ ਕੇ ਬੰਦ ਰਹੀਆਂ, ਬਿਜ਼ਨਸ ਨੂੰ ਕਿੰਨਾ ਫਰਕ ਪਿਆ।
ਤੇ ਤੁਹਾਨੂੰ ਲੱਗਦਾ ਜੇ ਬੀਜੇਪੀ ਆ ਜਾਂਦੀ ਹੈ ਤੇ ਆਪਣਾ ਖਾਸ ਕਰ ਪੰਜਾਬ ਜਾਂ ਅੰਮ੍ਰਿਤਸਰ ਦਾ ਵਿਕਾਸ ਹੋ ਸਕਦਾ ਹੈ?
ਬਿਲਕੁਲ ਹੋਏਗਾ, ਕਿਉਂ ਨਹੀਂ ਹੋਏਗਾ?
ਕੀ ਮੁ- ਮੁੱਦੇ ਕੀ ਹੋਣਗੇ?
ਮੁੱਦੇ ਕੀ ਹੈ, ਵਪਾਰ ਨੂੰ ਬੜਾਵਾ ਦਿੱਤਾ ਜਾਵੇ, ਪੰਜਾਬ 'ਚ ਇੰਡਸਟਰੀ ਵਧੇਗੀ, ਸਾਰਾ ਕੁਝ ਇਸ ਚੀਜ਼ ਬਾਰੇ ਸੋਚਿਆ ਜਾਏਗਾ। ਜੇ ਮੌਕਾ ਹੀ ਨਹੀਂ ਦੇਵਾਂਗੇ, ਅਸੀਂ ਹਰ ਵਾਰੀ ਅਲੱਗ ਚਿਹਰੇ ਨੂੰ ਮੌਕਾ ਦੇ ਰਹੇ ਹਾਂ, ਇੱਕ ਵਾਰੀ ਐਤਕੀ ਮੌਕਾ ਦੇ ਦੇ ਜਾਵੇ।
ਜਿਸ ਜਿਸ ਤਰ੍ਹਾਂ ਇਹਨਾਂ ਦਾ ਆਖਣਾ ਹੈ ਕਿ ਬੀਜੇਪੀ ਨੂੰ ਮੌਕਾ ਦਿੱਤਾ ਜਾਏਗਾ ਤੇ ਹੋ ਸਕਦਾ ਹੈ ਪੰਜਾਬ ਜਾਂ ਅੰਮ੍ਰਿਤਸਰ ਦੇ ਵਿੱਚ ਵੀ ਵਿਕਾਸ ਹੋ ਸਕਦਾ ਨੇ। ਆਓ ਅਸੀਂ ਹੋਰ ਵੀ ਕਿਸੇ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਉਹਨਾਂ ਦੀ ਰਾਏ ਲੈਂਦੇ ਹਾਂ ਕਿ ਉਹਨਾਂ ਦਾ ਕੀ ਆਖਣਾ ਹੈ। ਹਾਂਜੀ ਭਾਜੀ, ਭਾਜੀ ਕੀ ਨਾਮ ਕੀ ਆਪਣਾ ਜੀ ਤੇ ਕੀ ਕਹਿਣਾ ਚਾਹੁੰਦੇ ਔਰ ਜਿਸ ਤਰ੍ਹਾਂ ਤੁਹਾਡੀ ਵੋਟ ਕਿਹਨੂੰ ਪਾਈ ਜਾਏਗੀ?
ਬਾਹਰ ਮੋਦੀ ਕਿਸ ਮੇਰਾ ਨਾਮ ਰਾਮ ਲਾਲ ਜੀ। ਮੈਂ ਵੋਟ ਸਰ ਮੋਦੀ ਨੂੰ ਪਾਣੀ।
ਕਾਰਨ ਸਰ?
ਕਾਰਨ ਹੈ ਕਿ ਮੋਦੀ ਦੇ ਅੱਗੇ ਕੋਈ ਬੰਦਾ ਕੋਈ ਨਹੀਂ ਹੈਗਾ। ਅਬ ਕੀ ਕਰੇ?
ਤੇ ਮੁੱਦੇ ਕੀ ਹੋਣਗੇ?
ਮੁੱਦੇ ਹੋਏਗੇ ਕਿ ਬਹਿ ਜਾ ਬਹਿ ਜਾ ਕਰੇਗੇ ਅਗਰ ਪੰਜਾਬ ਮੇਂ ਬੀਜੇਪੀ ਆਏਗੀ।
ਮਤਲਬ ਮੁੱਦੇ ਹੋਣਗੇ ਬਹਿ ਜਾ ਬਹਿ ਜਾ ਕਰਨਗੇ ਜੇ ਪੰਜਾਬ 'ਚ ਬੀਜੇਪੀ। ਹਾਂਜੀ ਭਾਜੀ, ਕੀ ਨਾਮ ਕੀ ਆਪਣਾ ਤੇ ਤੁਹਾਡੀ ਵੋਟ ਕਿਹਨੂੰ ਪਾਈ ਜਾਏਗੀ?
ਸਰ, ਬੀਜੇਪੀ ਨਹੀਂ ਪਾਈ ਜਾਏਗੀ।
ਸਰ, ਕਾਰਨ ਸਰ?
ਸਰ, ਮੋਦੀ ਹੈ ਤਾਂ ਸਭ ਮੁਮਕਿਨ ਹੈ।
ਮੋਦੀ ਹੈ ਤਾਂ ਮੁਮਕਿਨ ਹੈ। ਹਾਂਜੀ ਭਾਜੀ, ਕੀ ਨਾਮ ਕੀ ਆਪਣਾ ਤੇ ਤੁਹਾਡਾ ਹੀ ਜਿਹੜਾ ਮਤਦਾਨ ਕਿਹਨੂੰ ਦਿੱਤਾ ਜਾਏਗਾ?
ਕੀ ਮਤਲਬ? ਵੋਟ ਵੋਟ ਭਗਵੰਤ ਮਾਨ ਹੀ ਹੋਣਾ ਭਾਈ।
ਭਗਵੰਤ ਮਾਨ ਆ।
ਕਾਰਨ?
ਕਾਰਨ ਲੋਕਾਂ ਦਾ ਬੜਾ ਕੰਮ ਕੀਤਾ ਉਹਨੇ, ਫਾਇਦਾ ਕੀਤਾ।
ਕਿਹੜੇ ਕਿਹੜੇ ਕੰਮ ਕੀਤੇ ਨੇ ਭਗਵੰਤ ਮਾਨ?
ਬਹੁਤ ਕੰਮ ਕੀਤੇ ਭਾਈ। ਛੇ ਸੌ ਯੂਨਿਟ ਮਾਫ, ਗਰੀਬਾਂ ਦੀ ਬੱਤੀ ਮਾਫ ਕੀਤੀ ਹੈ। ਲੋਕ ਦਸ ਦਸ ਵੀਹ ਵੀਹ ਹਜ਼ਾਰ ਰੁਪਏ ਬਿੱਲ ਆ ਰਿਹਾ, ਹਰ ਚੀਜ਼ ਆ ਰਹੀ ਹੈ।
ਮਤਲਬ ਬਿਜਲੀ ਜਿਸ ਤਰ੍ਹਾਂ ਲੋਕ ਲੋਕ ਕਹਿੰਦੇ ਨੇ ਕਿ
ਦਿਹਾੜੀ ਦਾ ਜਿਹੜਾ ਬੰਦਾ ਵਾ, ਦਸ ਹਜ਼ਾਰ ਬਿੱਲ ਹੀ ਆ, ਬਿੱਲ ਦੇ ਦਿੱਤਾ ਗੌਰਮੈਂਟ ਨੂੰ।
ਮਤਲਬ ਲੋਕ ਚਾਹੁੰਦੇ ਨੇ ਕਿ ਫ੍ਰੀ ਫ੍ਰੀ ਹੀ ਮਤਲਬ ਲੋਕਾਂ ਨੂੰ ਜਿਸ ਤਰ੍ਹਾਂ ਕਿ ਸਮਾਨ ਦਿੱਤਾ ਜਾਵੇ। ਹਾਂਜੀ ਭਾਜੀ, ਕੀ ਨਾਮ ਕੀ ਆਪਣਾ ਤੇ ਕੀ ਕਹਿਣਾ ਚਾਹੁੰਦੇ ਹੋ, ਤੁਹਾਡਾ ਜਿਹੜਾ ਮਤਦਾਨ ਕਿਹਨੂੰ ਦਿੱਤਾ ਜਾਏਗਾ?
ਬੀਜੇਪੀ ਨੂੰ।
ਕਾਰਨ ਸਰ?
ਕਾਰਨ ਮੋਦੀ ਨੇ ਕੰਮ ਬਹੁਤ ਵਧੀਆ ਕੀਤੇ ਆ, ਇਹੀ ਕਹਿੰਦੇ ਪੰਜਾਬ 'ਚ ਆਵੇ, ਉਹ ਇੱਥੇ ਵੀ ਕਰੇ।
ਪਰ ਜਿਸ ਤਰ੍ਹਾਂ ਆਪਾਂ ਦੇਖ ਰਹੇ ਨੇ ਕਿ ਮੋਦੀ ਦੇ ਸਮਰਥਕ ਇੱਥੇ ਜ਼ਿਆਦਾ ਨੇ। ਹਾਂਜੀ ਭਾਜੀ, ਕੀ ਨਾਮ ਕੀ ਆਪਣਾ ਤੇ ਕਿਹਨੂੰ ਵੋਟ ਪਾਈ ਜਾਏਗੀ?
ਮੇਰਾ ਨਾਮ ਸ਼ੈਬ ਲਾਲੀ ਜੀ।
ਵੋਟ ਕਿਹਨੂੰ ਪਾਈ?
ਸਰ ਸਰ ਜੀ ਮੋਦੀ ਸਰਕਾਰ ਨੂੰ ਜੀ।
ਕਿਉਂ ਪਾਈ ਜਾਏਗੀ ਮੋਦੀ ਨੂੰ?
ਸਰ ਜੀ ਮੋਦੀ ਦੇ ਕੰਮ ਬੜੇ।
ਕਿਹੜੇ ਕੰਮ?
ਮੋਦੀ ਸਾਹਿਬ ਨੇ ਕੰਮ ਬੜੇ ਕੀਤੇ ਆ ਜੀ।
ਕੰਮ ਕੋਈ ਵੀ ਦੱਸ ਦਿਓ।
ਸਰ ਸਰ ਜੀ ਲੋਕਾਂ ਦਾ ਲੋਕਾਂ ਲੋਕਾਂ ਬਾਰੇ ਬੜਾ ਬੜਾ ਲੋਕਾਂ ਬਾਰੇ ਬੜਾ ਬੜਾ ਕੁਛ ਸੋਚਿਆ ਮੋਦੀ ਸਰਕਾਰ।
ਲੋਕਾਂ ਵਾਸਤੇ ਬਹੁਤ ਕੁਝ ਸੋਚਿਆ ਨੇ। ਆਓ ਅਸੀਂ ਹੋਰ ਵੀ ਗੱਲਬਾਤ ਕਰਦੇ ਹਾਂ ਲੋਕਾਂ ਨਾਲ ਤੇ ਉਹਨਾਂ ਦਾ ਕੀ ਆਖਣਾ ਹੈ ਔਰ ਉਹਨਾਂ ਦੀ ਕੀ ਰਾਏ ਨੇ। ਹਾਂਜੀ ਭਾਜੀ, ਵੀਰ ਜੀ, ਕੀ ਨਾਮ ਕੀ ਆਪਣਾ ਤੇ ਜਿਸ ਤਰ੍ਹਾਂ ਤੁਹਾਨੂੰ ਪਤਾ ਕਿਹਦੀ ਹਵਾ ਚੱਲਦੀ ਲੋਕ ਸਭਾ ਚੋਣਾਂ ਦੇ ਵਿੱਚ?
ਇੱਕ ਮਿੰਟ ਹੋਲਡ ਕਰ ਯਾਰ, ਇੱਕ ਮਿੰਟ ਹੋਲਡ ਕਰ ਜਰਾ। ਹਾਂਜੀ ਸਰ।
ਤੁਹਾਡੀ ਵੋਟ ਕਿਹਨੂੰ ਪਾਈ ਜਾਏਗੀ?
ਸਾਡੀ ਵੋਟ ਮੋਦੀ ਨੂੰ ਪਏਗੀ ਜੀ।
ਕਾਰਨ?
ਕਾਰਨ ਉਹਦਾ ਸਾਰਾ ਕੰਮ ਕੁਮ ਵੇਖ ਕੇ, ਸਭ ਕੁਝ ਦੇਖ ਕੇ ਅਸੀਂ ਉਹਨੂੰ ਵੋਟ ਪਾਵਾਂਗੇ।
ਮਤਲਬ ਮੋਦੀ ਦੇ ਜ਼ਿਆਦਾ ਇੱਥੇ ਸਮਰਥਕ ਜਿਸ ਤਰ੍ਹਾਂ ਕੀ ਨਜ਼ਰ ਆ ਰਹੇ ਨੇ। ਹਾਂਜੀ ਮੈਮ, ਕੀ ਨਾਮ ਕੀ ਆਪਣਾ ਤੇ ਕਿਹਨੂੰ ਵੋਟ, ਜਿਸ ਤਰ੍ਹਾਂ ਕਿਹਦੀ ਹਵਾ ਚੱਲ ਰਹੀ ਹੈ?
ਮੋਦੀ।
ਮੋਦੀ, ਕਾਰਨ?
ਕਾਰਨ ਕਿ ਸਾਰੇ ਕੰਮ ਕਰਾਉਣ ਡਿਆ ਸਾਡੇ। ਜੋ ਭਗਵਾਨ ਨੇ ਸਾਨੂੰ ਕਿਹਾ ਸੀ ਕਿ ਅਸੀਂ ਹਜ਼ਾਰ ਰੁਪਏ ਤੁਹਾਨੂੰ ਦੇਵਾਂਗੇ ਜਾਂ ਕੁਛ ਵੀ ਕਿਹਾ ਸੀ, ਉਹਨਾਂ ਨੇ ਬੱਤੀ ਵੀ ਕੀਤੀ, ਬੱਤੀ ਵੀ ਪਿੱਛੋਂ ਆਈ ਹੈ ਤੇ ਸਾਨੂੰ ਕੋਈ ਮਿਲਿਆ ਤੇ ਨਹੀਂ ਹੈਗਾ, ਸਾਨੂੰ ਕੋਈ ਬੈਨੀਫਿਟ ਹੈਗਾ।
ਮਤਲਬ ਮੋਦੀ ਹੈ ਤਾਂ ਮੁਮਕਿਨ ਹੈ। ਇੱਥੇ ਮੋਦੀ ਦੇ ਜ਼ਿਆਦਾ ਸਮਰਥਕ ਜਿਹੜੇ ਇੱਥੇ ਇਸ ਬਾਜ਼ਾਰ ਦੇ ਵਿੱਚ ਜਿਸ ਤਰ੍ਹਾਂ ਕਿ ਨਜ਼ਰ ਆਣੇ ਨੇ। ਆਓ ਅਸੀਂ ਹੋਰ ਵੀ ਕਿਸੇ ਦੇ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਭਾਜੀ, ਕੀ ਨਾਮ ਕੀ ਆਪਣਾ ਤੇ ਜਿਸ ਤਰ੍ਹਾਂ ਇਸ ਟਾਈਮ ਤੇ ਤੁਹਾਨੂੰ ਪਤਾ ਵੋਟ ਨੇ ਤੇ ਤੁਹਾਡੀ ਵੋਟ ਕਿਹਨੂੰ ਪਾਈ ਜਾਏਗੀ?
ਅਸੀਂ ਪਾਣੀ ਨਹੀਂ ਭਾਜੀ।
ਕੀ ਕਾਰਨ ਸਰ?
ਵੈਸੇ ਹੀ ਨਹੀਂ ਪਾਣੀ।
ਮਤਲਬ ਜਿਸ ਤਰ੍ਹਾਂ ਇਹਨਾਂ ਵੱਲੋਂ ਦੱਸਿਆ ਜਾ ਰਿਹਾ ਕਿ ਵੋਟ ਹੀ ਨਹੀਂ ਪਾਣੀ ਸਰ। ਹਾਂਜੀ ਭਾਜੀ, ਕੀ ਨਾਮ ਕੀ ਆਪਣਾ ਤੇ ਕਿਹਦੀ ਹਵਾ ਚੱਲਦੀ, ਕਿ ਵੋਟ ਕਿਹਨੂੰ ਪਾਈ ਜਾਏਗੀ?
ਵੀਰ ਜੀ, ਅਮਰਜੀਤ ਸਿੰਘ ਨਾਮ ਹੈ ਆਪਣਾ। ਹਵਾ ਤੇ ਵੈਸੇ ਕਾਂਗਰਸ ਦਾ ਵੀ ਹੈਗਾ।
ਤੇ ਤੁਹਾਡੀ ਵੋਟ ਕਿਹਨੂੰ ਪਾਈ ਜਾਏਗੀ?
ਸਾਡੀ ਕਾਂਗਰਸ ਨੂੰ ਜਾਏਗੀ।
ਕਾਂਗਰਸ ਨੂੰ ਵੋਟ ਪਾਈ ਜਾਏਗੀ। ਆਓ ਹੋਰ ਵੀ ਗੱਲਬਾਤ। ਹਾਂਜੀ ਭਾਜੀ, ਕੀ ਨਾਮ ਕੀ ਆਪਣਾ ਤੇ ਵੋਟ ਬਣੀ ਹੈ?
ਹਾਂਜੀ ਹਾਂਜੀ।
ਕਿਹਨੂੰ ਪਾਈ ਜਾਏਗੀ?
ਆਮ ਆਦਮੀ ਨੂੰ।
ਕਾਰਨ?
ਕਾਰਨ ਠੀਕ ਹੈ, ਉਹਨਾਂ ਨੂੰ ਮੌਕਾ ਮਿਲਣਾ ਚਾਹੀਦਾ ਪੰਜ ਸਾਲ ਦਾ ਘੱਟੋ ਘੱਟ, ਹਜੇ ਦੋ ਸਾਲ ਹੋਏ ਹੈ।
ਵੀਰੇ, ਬਣੀ ਵੋਟ ਆਪਣੀ?
ਨਹੀਂ ਸਰ।
ਜਿਸ ਤਰ੍ਹਾਂ ਵੋਟ ਵੀ ਨਹੀਂ ਬਣੀ। ਆਓ ਅਸੀਂ ਹੋਰ ਵੀ ਗੱਲਬਾਤ ਕਰਦੇ ਨੇ ਤੇ ਆਓ ਤੁਹਾਨੂੰ ਲੈ ਚੱਲਦੇ ਨੇ। ਹਾਂਜੀ ਭਾਜੀ, ਕੀ ਨਾਮ ਕੀ ਆਪਣਾ ਤੇ ਕਿਹਦੀ ਹਵਾ ਚੱਲਦੀ ਪਈ? ਤੁਹਾਨੂੰ ਪਤਾ ਲੋਕ ਸਭਾ ਦੇ ਜਿਸ ਤਰ੍ਹਾਂ ਇਲੈਕਸ਼ਨ ਸਿਰ ਤੇ ਹੀ ਨੇ।
ਮੇਰਾ ਨਾਂ ਚਰਨਜੀਤ ਸਿੰਘ ਹੈ। ਦੇਖੋ ਕੀ ਕੁਛ ਨਹੀਂ ਕਿਹਾ ਜਾ ਸਕਦਾ ਇਸ ਇਸ ਵੇਲੇ ਤਾਂ ਕੋਈ ਪੋਜੀਸ਼ਨ ਪਤਾ ਨਹੀਂ ਲੱਗਦੀ ਪਈ ਜੀ।
ਕਿਹਨੂੰ ਵੋਟ ਪਾਈ ਜਾਏਗੀ?
ਇਸ ਵੇਲੇ ਕੋਈ ਪੋਜੀਸ਼ਨ ਪਤਾ ਨਹੀਂ ਲੱਗਦੀ ਪਈ। ਵੈਸੇ ਤੇ ਕੇਜਰੀਵਾਲ ਵੀ ਕਹਿੰਦੇ ਪਏ ਨੇ ਤੇ ਜਾਂ ਕਹਿੰਦੇ ਪਏ ਮੁੱਖ ਦਾ ਮੋਦੀ।
ਆਓ ਅਸੀਂ ਹੋਰ ਵੀ ਕਹਾਂ ਜੀ। ਭਾਜੀ, ਕੀ ਨਾਮ ਕੀ ਆਪਣਾ ਤੇ ਕਿਹਨੂੰ ਵੋਟ ਪਾਈ ਜਾਏਗੀ?
ਭਗਵੰਤ ਮਾਨ ਜੀ।
ਹਾਂਜੀ, ਭਗਵੰਤ ਮਾਨ।
ਭਗਵੰਤ ਮਾਨ। ਉਹਨੇ ਕਾਰਨ ਇਹ ਵਾ ਭਾਈ, ਉਹਨੇ ਇੱਕ ਫਾਇਦਾ ਬੜਾ ਕੀਤਾ ਗਰੀਬਾਂ ਬੰਦਿਆਂ ਦਾ।
ਕਾਰਨ?
ਮੇਰੀ ਦਸ ਹਜ਼ਾਰ ਪੰਜ ਸੌ ਪੰਜ ਸੌ ਵੀ ਤਨਖਾਹ, ਸਾਢੇ ਤਿੰਨ ਸੌ ਵੀ ਦਿਹਾੜੀ ਹੈ, ਠੀਕ ਆ। ਮੈਂ ਵੀਹ ਵੀਹ ਹਜ਼ਾਰ ਰੁਪਈਆ, ਪੰਦਰਾਂ ਪੰਦਰਾਂ ਹਜ਼ਾਰ ਬਿੱਲ ਤਾਰਿਆ। ਅੱਜ ਜਦੋਂ ਦੀ ਉਹਦੀ ਸਰਕਾਰ ਆਈ ਆ ਤੇ ਵੇਖੋ ਜੀ, ਹਜ਼ਾਰ ਪੰਜ ਸੌ ਹਜ਼ਾਰ ਪੰਜ ਸੌ ਬਿੱਲ ਆ ਰਿਹਾ। ਮੈਂ ਜਿੰਨੇ ਬਿੱਲ ਮੈਂ ਚੌਦਾਂ ਚੌਦਾਂ ਹਜ਼ਾਰ ਪੰਦਰਾਂ
ਪਰ ਜਿਸ ਤਰ੍ਹਾਂ ਮਤਲਬ ਲੋਕ ਬਿਜਲੀ ਤੋਂ ਵੀ ਖੁਸ਼ ਨੇ, ਕਹਿ ਰਹੇ ਨੇ ਕਿ ਜਿਸ ਤਰ੍ਹਾਂ ਬਿਜਲੀ ਫ੍ਰੀ। ਵੀਰ, ਬ- ਬਣੀ ਵੋਟ ਆਪਣੀ?
ਨਹੀਂ।
ਵੋਟ ਨਹੀਂ ਜਿਸ ਤਰ੍ਹਾਂ ਬਣੀ। ਆਓ ਹੋਰ ਵੀ ਗੱਲਬਾਤ ਕਰਦੇ ਹਾਂ। ਕਿ ਨਾਮ ਕੀ ਆਪਣਾ, ਵੋਟ ਬਣੀ ਜੇ ਤੇ ਕਿਹਨੂੰ ਵੋਟ ਪਾਈ ਜਾਏਗੀ?
ਵੋਟ ਭਾਜੀ ਬੀਜੇਪੀ ਨੂੰ ਪਏਗੀ ਜੀ।
ਕਾਰਨ?
ਕਾਰਨ ਵੈਸੇ ਚੰਗੇ ਲੱਗਦੇ, ਪਤਾ ਨਹੀਂ।
ਨਹੀਂ, ਚੰਗੇ ਲੱਗਦੇ ਕਿ- ਮੁੱਦੇ ਕੀ ਨੇ?
ਕੰਮ ਚੰਗੇ ਲੱਗਦੇ ਆ, ਤੇ ਕੁਝ ਨਹੀਂ, ਕੰਮ ਚੰਗੇ ਲੱਗਦੇ ਉਹਨਾਂ ਦੇ।
ਮੁੱਦੇ ਕੀ ਨੇ? ਕਿਹੜਾ ਕੰਮ ਵਧੀਆ ਲੱਗਾ ਉਹਨਾਂ ਦਾ?
ਕੰਮ ਭਾਜੀ ਆ ਜਿਹੜੀਆਂ ਸਾਫ ਸਫਾਈਆਂ ਸਭ ਕੁਝ ਚੱਲਣ ਦਿਆ, ਜਿਸਦਾ ਅੱਜ ਕੱਲ੍ਹ ਦਾ ਜਿੱਦਾਂ ਮਾਹੌਲ ਆ, ਗੁੰਡਾਗਰਦੀ ਬੰਦ ਆ, ਮਜ਼ਾ ਆ ਰਿਹਾ ਨਾ ਚੀਜ਼ ਵੇਖਣ ਦਾ, ਉਹ ਗੱਲਾਂ ਤੋਂ।
ਆਓ ਅਸੀਂ ਹੋਰ ਵੀ ਕਿਸੇ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਉਹਨਾਂ ਦੀ ਰਾਏ ਲੈਂਦੇ ਹਾਂ ਕਿ ਉਹਨਾਂ ਦਾ ਕੀ ਆਖਣਾ ਹੈ। ਹਾਂਜੀ ਮੈਮ, ਕੀ ਨਾਮ ਕੀ ਆਪਣਾ? ਜਿਸ ਤਰ੍ਹਾਂ ਤੁਹਾਨੂੰ ਪਤਾ ਵੋਟ ਤੇ ਸਿਰ ਤੇ ਹੀ ਨੇ, ਇਸ ਵਾਰ ਕਿਹਦੀ ਹਵਾ ਚੱਲਦੀ ਤੇ ਤੁਹਾਡੀ ਵੋਟ ਕਿਹਨੂੰ ਪਾਈ ਜਾਏਗੀ?
ਦੇਖੋ ਜੀ, ਮੈਨੂੰ ਕੁਛ ਨਹੀਂ ਪਤਾ।
ਜਿਸ ਤਰ੍ਹਾਂ ਲੋਕ ਦੱਸਣ ਤੋਂ ਵੀ ਕਈ ਪਰਹੇਜ਼ ਕਰ ਰਹੇ ਨੇ। ਤੇ ਹਾਂਜੀ ਭਾਜੀ, ਕੀ ਨਾਮ ਕੀ ਆਪਣਾ ਤੇ ਵੋਟ ਕਿਹਨੂੰ ਪਾਈ ਜਾਏਗੀ, ਹਵਾ ਕਿਹਦੀ ਚੱਲ ਰਹੀ ਹੈ?
ਬੀਜੇਪੀ ਨੂੰ ਪਾਵਾਂਗੇ।
ਹਾਂਜੀ, ਕੀ ਨਾਮ ਕੀ ਆਪਣਾ ਤੇ ਕੀ ਕਹਿਣਾ ਚਾਹੁੰਦੇ?
ਪ੍ਰਿੰਸ।
ਕਿਹਨੂੰ ਵੋਟ ਪਾਈ ਜਾਏਗੀ?
ਬੀਜੇਪੀ ਨੂੰ ਪਾਵਾਂਗੇ।
ਕਾਰਨ?
ਕਾਰਨ ਕੋਈ ਨਹੀਂ, ਵੈਸੇ ਹੀ ਸਹੀ ਹੈ, ਜੋ ਹੈ ਸਹੀ ਚੱਲ ਰਿਹਾ।
ਉਹ ਜਿਸ ਤਰ੍ਹਾਂ ਲੋਕ ਦੱਸ ਰਹੇ ਨੇ, ਜ਼ਿਆਦਾ ਲੋਕ ਤੇ ਜਿਸ ਤਰ੍ਹਾਂ ਇਸ ਬਾਜ਼ਾਰ ਦੇ ਵਿੱਚ ਬੀਜੇਪੀ ਦੇ ਸਮਰਥਕ ਦੇਖੇ ਜਾ ਰਹੇ ਨੇ, ਕਹਿੰਦੇ ਨੇ ਸਮਾਂ ਸਮਾਂ ਸਮਰੱਥ, ਸਮਾਂ ਦੱਸੇਗਾ ਕਿ ਇਸ ਵਾਰ ਅੰਮ੍ਰਿਤਸਰ ਦੇ ਵਿੱਚ ਕਿਹਦੀ ਸਰਕਾਰ ਜਿਹੜੀ ਕਿ ਅੱਗੇ ਆਉਂਦੀ ਨੇ। ਕੈਮਰਾਮੈਨ ਤਰੁਣ ਦੇ ਨਾਲ ਰਿਪੋਰਟਰ ਗੌਰਵ ਕੁਮਾਰ, ਅੰਮ੍ਰਿਤਸਰ।